ਲੁਧਿਆਣਾ ਦੇ ਵਿੱਚ ਇੱਕ ਨਵੀਂ ਸਬ ਤਹਿਸੀਲ ਬਣਾਉਣ ਦੀ ਪ੍ਰਵਾਨਗੀ ਦਿੱਤੀ ਗਈ ਹੈ, ਲੁਧਿਆਣਾ ਨਾਰਥ। ਉਹਦੇ ਵਿੱਚ ਅਹ, ਚਾਰ ਪਟਵਾਰ ਸੈਕਟਰ ਨੇ ਜਿਹੜੇ ਉਹਦੇ ਵਿੱਚ ਸ਼ਾਮਲ ਕੀਤੇ ਗਏ ਨੇ। ਕਾਨੂੰਗੋ ਦੇ ਕਿੰਨੇ? ਇੱਕ ਕਾਨੂੰਗੋ ਸੈਕਟਰ ਹੈ ਤੇ ਸੱਤ ਤੋਂ ਅੱਠ ਪਿੰਡ ਨੇ। ਉਹਨਾਂ ਨੂੰ ਮਿਕ- ਲੋਕਾਂ ਨਾਲ ਸਲਾਹ ਕਰਕੇ ਹੀ, ਉਹਨਾਂ ਦੀ ਰਾਏ ਲੈ ਕੇ ਇਹ ਕੀਤਾ ਗਿਆ ਤੇ ਇੱਕ ਸ- ਸਬ ਤਹਿਸੀਲ ਜਿਹੜੀ ਹੈ ਲੁਧਿਆਣਾ ਨਾਰਥ ਬਣਾਈ ਜਾ ਰਹੀ ਹੈ, ਜਿੱਥੇ ਇੱਕ ਨਾਇਬ ਤਹਿਸੀਲਦਾਰ ਬੈਠਿਆ ਕਰਨਗੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਆਪਣੇ ਕੰਮ ਕਰਾਉਣ ਦੇ ਵਿੱਚ ਸੌਖ ਹੋ ਜੇ। ਅਹ ਲੁਧਿਆਣਾ ਦੇ ਵਿੱਚ ਇੱਕ ਨਵੀਂ ਸਬ ਤਹਿਸੀਲ ਬਣਾਉਣ ਦੀ ਪ੍ਰਵਾਨਗੀ ਦਿੱਤੀ ਗਈ ਹੈ, ਲੁਧਿਆਣਾ ਨਾਰਥ। ਉਹਦੇ ਵਿੱਚ ਅਹ, ਚਾਰ ਪਟਵਾਰ ਸੈਕਟਰ ਨੇ ਜਿਹੜੇ ਉਹਦੇ ਵਿੱਚ ਸ਼ਾਮਲ ਕੀਤੇ ਗਏ ਨੇ। ਕਾਨੂੰਗੋ ਦੇ ਕਿੰਨੇ? ਇੱਕ ਕਾਨੂੰਗੋ ਸੈਕਟਰ ਹੈ ਤੇ ਸੱਤ ਤੋਂ ਅੱਠ ਪਿੰਡ ਨੇ। ਉਹਨਾਂ ਨੂੰ ਮਿਕ- ਲੋਕਾਂ ਨਾਲ ਸਲਾਹ ਕਰਕੇ ਹੀ, ਉਹਨਾਂ ਦੀ ਰਾਏ ਲੈ ਕੇ ਇਹ ਕੀਤਾ ਗਿਆ ਤੇ ਇੱਕ ਸ- ਸਬ ਤਹਿਸੀਲ ਜਿਹੜੀ ਹੈ ਲੁਧਿਆਣਾ ਨਾਰਥ ਬਣਾਈ ਜਾ ਰਹੀ ਹੈ, ਜਿੱਥੇ ਇੱਕ ਨਾਇਬ ਤਹਿਸੀਲਦਾਰ ਬੈਠਿਆ ਕਰਨਗੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਆਪਣੇ ਕੰਮ ਕਰਾਉਣ ਦੇ ਵਿੱਚ ਸੌਖ ਹੋ ਜੇ। ਅਹ ਲੁਧਿਆਣਾ ਦੇ ਵਿੱਚ ਇੱਕ ਨਵੀਂ ਸਬ ਤਹਿਸੀਲ ਬਣਾਉਣ ਦੀ ਪ੍ਰਵਾਨਗੀ ਦਿੱਤੀ ਗਈ ਹੈ, ਲੁਧਿਆਣਾ ਨਾਰਥ। ਉਹਦੇ ਵਿੱਚ ਅਹ, ਚਾਰ ਪਟਵਾਰ ਸੈਕਟਰ ਨੇ ਜਿਹੜੇ ਉਹਦੇ ਵਿੱਚ ਸ਼ਾਮਲ ਕੀਤੇ ਗਏ ਨੇ। ਕਾਨੂੰਗੋ ਦੇ ਕਿੰਨੇ? ਇੱਕ ਕਾਨੂੰਗੋ ਸੈਕਟਰ ਹੈ ਤੇ ਸੱਤ ਤੋਂ ਅੱਠ ਪਿੰਡ ਨੇ। ਉਹਨਾਂ ਨੂੰ ਮਿਕ- ਲੋਕਾਂ ਨਾਲ ਸਲਾਹ ਕਰਕੇ ਹੀ, ਉਹਨਾਂ ਦੀ ਰਾਏ ਲੈ ਕੇ ਇਹ ਕੀਤਾ ਗਿਆ ਤੇ ਇੱਕ ਸ- ਸਬ ਤਹਿਸੀਲ ਜਿਹੜੀ ਹੈ ਲੁਧਿਆਣਾ ਨਾਰਥ ਬਣਾਈ ਜਾ ਰਹੀ ਹੈ, ਜਿੱਥੇ ਇੱਕ ਨਾਇਬ ਤਹਿਸੀਲਦਾਰ ਬੈਠਿਆ ਕਰਨਗੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਆਪਣੇ ਕੰਮ ਕਰਾਉਣ ਦੇ ਵਿੱਚ ਸੌਖ ਹੋ ਜੇ। ਅਹ ਲੁਧਿਆਣਾ ਦੇ ਵਿੱਚ ਇੱਕ ਨਵੀਂ ਸਬ ਤਹਿਸੀਲ ਬਣਾਉਣ ਦੀ ਪ੍ਰਵਾਨਗੀ ਦਿੱਤੀ ਗਈ ਹੈ, ਲੁਧਿਆਣਾ ਨਾਰਥ। ਉਹਦੇ ਵਿੱਚ ਅਹ, ਚਾਰ ਪਟਵਾਰ ਸੈਕਟਰ ਨੇ ਜਿਹੜੇ ਉਹਦੇ ਵਿੱਚ ਸ਼ਾਮਲ ਕੀਤੇ ਗਏ ਨੇ। ਕਾਨੂੰਗੋ ਦੇ ਕਿੰਨੇ? ਇੱਕ ਕਾਨੂੰਗੋ ਸੈਕਟਰ ਹੈ ਤੇ ਸੱਤ ਤੋਂ ਅੱਠ ਪਿੰਡ ਨੇ। ਉਹਨਾਂ ਨੂੰ ਮਿਕ- ਲੋਕਾਂ ਨਾਲ ਸਲਾਹ ਕਰਕੇ ਹੀ, ਉਹਨਾਂ ਦੀ ਰਾਏ ਲੈ ਕੇ ਇਹ ਕੀਤਾ ਗਿਆ ਤੇ ਇੱਕ ਸ- ਸਬ ਤਹਿਸੀਲ ਜਿਹੜੀ ਹੈ ਲੁਧਿਆਣਾ ਨਾਰਥ ਬਣਾਈ ਜਾ ਰਹੀ ਹੈ, ਜਿੱਥੇ ਇੱਕ ਨਾਇਬ ਤਹਿਸੀਲਦਾਰ ਬੈਠਿਆ ਕਰਨਗੇ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਆਪਣੇ ਕੰਮ ਕਰਾਉਣ ਦੇ ਵਿੱਚ ਸੌਖ ਹੋ ਜੇ।